ਲਓ ਵੀ ਮਿੱਤਰੋ, ਅੱਜ ਆਪਾਂ ਇਹਦਾ ਗੇਅਰਾਂ ਦੀ ਵੀ ਦੱਸਾਂਗੇ ਤੁਹਾਨੂੰ ਤੇ ਇਹਦੀ ਐਵਰੇਜ ਵੀ ਕੱਢ ਕੇ ਦੇਖਾਂਗੇ। ਇੱਕ ਉਹ ਆ 1.5 ਕੁ ਕਿੱਲਾ ਤੇ 9 ਕਨਾਲਾਂ ਇਹ ਆ। ਆਪਾਂ ਕਹਿਰ ਲਾਵਾਂਗੇ ਤੇ ਇਹ ਤੋਂ ਬਾਅਦ ਨਾ ਗੂਗਲ ਤੇ ਜਾ ਕੇ ਆਪਾਂ ਸਾਰਿਆਂ ਨੂੰ ਮਿਣਾਂਗੇ ਹਨਾ, ਕਿੰਨੇ ਏਕੜ ਆ ਗਏ, ਕਿੰਨੇ ਏਕੜ tractor ਚੱਲਿਆ। ਇਹ ਨਹੀਂ ਹੈਗਾ ਕਿ ਆਪਾਂ ਅੰਦਾਜ਼ੇ ਨਾਲ ਕਿ 9 ਕਨਾਲਾਂ ਦਾ 9 ਕਨਾਲਾਂ, ਆਪਾਂ ਮਿਣਾਂਗੇ ਵੀ ਪੂਰਾ ਤੇ ਤੇਲ ਵੀ ਮਿਣਦੇ ਆ। ਇਹਦੀ ਟ੍ਰਿਪ ਮੀਟਰ ਵੀ ਲਾ ਲਈ, 20 ਤਵੀਆਂ ਨੇ, ਕਹਿਰ ਲਾਵਾਂਗੇ। ਮਿੱਟੀ ਵੀ ਗਿੱਲੀ ਗਿੱਲੀ ਜੀ ਹੈਗੀ ਤੇ ਡੂੰਘੀ ਲੱਗੂਗੀ ਆਪੇ ਹੈਰੋ, ਤੇ ਆਪਾਂ ਜਿੰਨੀ ਕੁ ਆਪਾਂ ਨੂੰ ਲੋੜ ਹੁੰਦੀ ਉਨੀ ਕੁ ਲਾਵਾਂਗੇ। ਇਹ ਨਹੀਂ ਹੈਗਾ ਕਿ ਉੱਤੇ ਉੱਤੇ ਭਜਾਈ ਫਿਰਾਂਗੇ। ਤੇ ਕਮੈਂਟ ਕਰਕੇ ਮੈਨੂੰ ਇਹ ਨਾ ਆਖਿਓ ਬਈ ਤੂੰ ਉੱਤੇ ਉੱਤੇ ਭਜਾਈ ਫਿਰਿਆ, ਬਈ ਅਸੀਂ ਕੱਦੂ ਕਰਨਾ, ਸਾਨੂੰ ਵੀ ਪਤਾ ਕਿੰਨੀ ਕੁ ਲਾਉਣੀ ਇਹ ਚ। ਤਾਂ ਕਰਕੇ ਹੁਣ ਆਪਾਂ ਇਹਦਾ ਤੇਲ ਮਿਣ ਲੈਂਦੇ ਗੇਜ ਨਾਲ। ਤੁਹਾਨੂੰ ਤੇਲ ਮਿਣ ਕੇ ਦਿਖਾ ਦਿੰਨੇ ਆ ਕਿੰਨਾ ਕੁ। ਹੁਣ ਆਹ ਦੇਖ ਲਓ, ਟ੍ਰਿਪ ਜ਼ੀਰੋ ਕੀਤੀ ਹੋਈ ਆ। ਫਿਰ ਮੈਂ ਤੁਹਾਨੂੰ ਦਿਖਾਊਂਗਾ ਟਰਬੋ ਤੋਂ ਬਾਅਦ ਇਹ ਕਿੰਨਾ ਕੁ ਤੇਲ ਖਾਂਦਾ। ਹੁਣ ਵਾਹਣ ਇੱਥੇ ਪੱਧਰਾ, ਮੈਂ ਤਾਂ ਇੱਥੇ ਮਿਣਦਾ ਕਿ ਘਰੇ ਤੋਂ ਉੱਚਾ ਨੀਵਾਂ ਥਾਂ ਹੁੰਦਾ ਜਿਹੜਾ ਪੱਕਾ ਹੁੰਦਾ ਆ। ਬਹੁਤ ਚੰਗੀ ਚੀਜ਼ ਹੈ ਜਿਹੜੀ mahindra ਦਿੰਦੀ ਆ ਇਹਦੇ ਵਿੱਚ। ਬਹੁਤ ਕਚਰਾ ਹੁੰਦਾ ਇਹਦੇ ਚ। ਆਹ ਦੇਖੋ ਬਈ, ਗੇਜ ਖੜ ਗਈ ਜਾ ਕੇ। ਇਹ ਚ ਹੈਗਾ ਬਾਈ 40, 45 ਤੇ 44, 43 ਲੀਟਰ ਤੇਲ ਆ। ਇਹ ਚ ਆਉਂਦਾ ਹੀ ਨਹੀਂ। ਹਾਂ ਸੀ 43 ਲੀਟਰ, ਦੇਖੋ ਥੱਲੇ 40, 41, 42, 43, 43 ਕੁ ਲੀਟਰ ਇਹ ਚ ਤੇਲ ਹੈਗਾ। ਚਲੋ ਯਾਦ ਰੱਖਾਂਗੇ 43। ਵਾਹੁਣਾ ਤਾਂ ਜੇ 8-9 ਕਿੱਲੇ ਆ, ਪਰ ਆਪਾਂ ਇਹਦੀ ਐਵਰੇਜ ਦਿਖਾਵਾਂਗੇ ਤੁਹਾਨੂੰ, ਕਿਉਂਕਿ ਉਧਰ ਇੰਨੇ ਤਾਂ ਕੀ ਦਿਖਾਵਾਂਗੇ। ਬਾਕੀ ਟੋਟਲ ਐਟ the and ਤੁਹਾਨੂੰ ਦੱਸ ਦਾਂਗੇ ਕਿੰਨੇ ਵਾਹ ਤੇ ਕਿੰਨੇ ਕੀ ਕੁਛ ਆ। ਮਿੱਤਰੋ, ਵਾਹਣ ਬਾਹਲਾ ਹੀ ਗਿੱਲਾ ਪਿਆ ਯਾਰ, ਆਹ ਦੇਖੋ, ਤੇ tractor ਤੁਰ ਹੀ ਨਹੀਂ ਰਿਹਾ। ਪਹਿਲਾਂ ਤਾਂ ਆਪਾਂ ਵਾਹੁੰਦੇ ਹੁੰਦੇ ਸੀ ਚੌਥੇ ਮੀਡੀਅਮ ਦੇ ਵਿੱਚ, ਅੱਜ ਤੀਜਾ ਮੀਡੀਅਮ ਲਾਇਆ। ਚਲੋ ਇਹ 'ਚ ਤਾਂ ਇਹਨੂੰ ਕੀ ਪਰਵਾਹ ਹੋਣੀ ਹੈ, ਤੀਜੇ ਮੀਡੀਅਮ 'ਚ ਤਾਂ ਆਰਾਮ ਨਾਲ ਤੁਰਿਆ ਫਿਰਦਾ। ਆਪਾਂ ਚੱਕਰ ਕਰ ਰੱਖੇ ਆ, 1600 ਚੱਕਰ ਕਰ ਰੱਖੇ ਆ ਤੇ 1500 ਤੇ ਚੱਲੀ ਜਾਂਦਾ। ਇੱਥੇ ਤਾਂ ਮਾੜਾ ਗੇੜਾ ਰਹਿ ਗਿਆ ਸੀਗਾ ਤੇ ਨਾ ਤਾਂ ਕਰਕੇ ਇੱਥੇ ਦੁਬਾਰੇ ਲਾਉਣਾ ਪਿਆ, ਜ਼ਿਆਦਾ ਹੀ ਆ। ਹੁਣ ਇੱਥੇ ਨਵੇਂ ਗੇੜੇ 'ਚ ਤੁਹਾਨੂੰ ਦਿਖਾਉਣਾ ਮੈਂ ਕਿੰਨੇ ਕੁ ਤੇ ਚੱਲਦਾ। ਤੇ ਅੱਜ ਦੀ ਐਵਰੇਜ ਆਪਣੀ ਤੀਜੀ ਮੀਡੀਅਮ ਦੇ ਗੇਅਰ ਲਈ ਹੋਊਗੀ। ਆਹ ਰੇਸ ਮਾੜੀ ਖੁੱਲ੍ਹ ਜੀ ਕਰਤੀ ਇਹਨੂੰ।
ਅੱਜ ਆਪਣੇ ਕੋਲੇ ਬੰਦਾ ਨਹੀਂ ਹੈਗਾ ਨਾ ਕੋਈ, ਨਹੀਂ ਤੁਹਾਨੂੰ ਮੈਂ ਐ ਵੀ ਦਿਖਾਉਂਦਾ ਕਿ ਟਰਬੋ ਤੇ ਨੌਨ ਟਰਬੋ ਦੀ ਪਾਵਰ 'ਚ ਕਿੰਨਾ ਕੁ ਅੰਤਰ ਆਉਂਦਾ ਹੈਗਾ। ਹੁਣ tractor ਤੁਸੀਂ ਐਂ ਕਹਿ ਲਓ ਲੋਡ ਤੇ ਨਹੀਂ ਹੈਗਾ, ਜਮਾ ਆਪਦੀ ਨਾਰਮਲ ਸਪੀਡ ਤੇ ਕੰਮ ਕਰ ਰਿਹਾ ਹਨਾ। ਕਈ ਵਾਰ ਐ ਹੁੰਦਾ ਕਿ ਆਖੋ tractor ਤੇ ਓਵਰਲੋਡ ਪਾ ਰੱਖਿਆ ਤੂੰ, ਤਾਂ ਕਰਕੇ tractor ਦਬੀ ਜਾਂਦਾ, ਉਹ ਚੱਕਰ ਹੈ ਨਹੀਂਗਾ ਹੁਣ। ਵਾਹਣ ਤਾਂ ਪੂਰਾ ਵਧੀਆ ਬਣੀ ਜਾਂਦਾ ਜੇ ਗੱਲ ਕਰੀਏ ਤਾਂ, ਕਹਿਰ ਲਾ ਕੇ ਗੱਲ ਬਣ ਜੂ ਪੂਰੀ ਜਿੱਦੋਂ, ਕਿਉਂਕਿ ਕੱਲ ਹੀ ਮੂੰਗੀ ਵੱਢੀ ਐ ਇਹਦੇ ਚੋਂ, ਤੇ ਤਾਂ ਕਰਕੇ ਹਵਾ ਵੀ ਨੀ ਲੱਗਣ ਦਿੱਤੀ ਵਾਹਣ ਨੂੰ, ਕਿਉਂਕਿ ਪਹਿਲਾਂ ਵਾਲੇ ਵਾਹਣ ਜਿਹੜੇ ਤਿਆਰ ਸੀ ਆਪਾਂ ਉਹ 'ਚ ਝੋਨਾ ਲਾਤਾ ਸੀ, ਉਹ ਆਪਾਂ ਵਾਹਤਾ ਤੇ ਹੁਣ ਆਪਾਂ ਇਹਦੇ 'ਚ ਆ ਗਏ। ਇਹ ਵੈਸੇ ਤਾਂ 2 ਕਿੱਲੇ ਹੈਗੇ ਤੇ ਜਿਹੜਾ ਉਹ ਪਨੀਰੀ ਵਾਲਾ ਥਾਂ ਵਿੱਚ ਆਪਣਾ ਉਹ ਅਲੱਗ ਆ, ਤਾਂ ਕਰਕੇ ਆਪਾਂ ਮਿਣਾਂਗੇ ਇਹਨੂੰ ਸਾਰੇ ਨੂੰ, ਫੇਰ ਹੀ ਆਪਾਂ ਨੂੰ ਅਸਲ ਪਤਾ ਲੱਗੂਗਾ। ਤੇ ਇੱਥੇ ਵੀ ਆਪਾਂ ਤੀਜੇ ਮੀਡੀਅਮ 'ਚ ਚਲਾਈ ਜਾਂਦੇ ਆ, ਕਿਉਂਕਿ ਬਾਈ ਗਿੱਲਾ ਬਾਹਲਾ ਹੋ ਰਿਹਾ ਵਾਹਣ। ਜਿਹੜੇ ਆਮ ਵਾਹਣ ਹੁੰਦੇ ਉਹਨਾਂ 'ਚ ਤਾਂ ਆਪਾਂ ਵਾਹ ਦਿੰਦੇ ਹੈਗੇ। ਮੀਂਹ ਵਾਲੇ ਦਿਨ ਪਏ ਸੀ, ਹਫਤਾ ਮੀਂਹ ਪਈ ਗਿਆ, ਹਫਤਾ ਮੀਂਹ ਪੈਣ ਤੋਂ ਬਾਅਦ ਅੱਜ ਵਾਹਣ ਨੂੰ ਵਾਹਿਆ ਆਪਾਂ, ਤਾਂ ਕਰਕੇ ਬਾਹਲਾ ਤੰਗ ਹੋਈ ਜਾਂਦਾ tractor ਤਾਂ, ਤੁਸੀਂ ਐਂ ਕਹਿ ਲਓ ਢਿੱਡ ਇਕੱਠਾ ਹੋ ਗਿਆ ਇਹਦਾ। ਉਹ ਮਿੱਤਰੋ ਆਪਾਂ ਜਿੰਨਾ ਕੁ ਵਾਹਣ ਉਰੇ ਵਾਹੁਣਾ ਸੀ ਵਾਹਤਾ, ਮੋੜ ਮੂੜ ਕੱਢਤੇ ਪੂਰੇ। ਤੇ ਹੁਣ ਆਪਾਂ ਗੱਲ ਕਰਦੇ ਆ ਇਹਨੇ ਕਿੰਨਾ ਤੇਲ ਖਾਧਾ, ਠੀਕ ਆ। ਤੇਲ ਮੈਂ ਤੁਹਾਨੂੰ ਕਿਹੜਾ ਦੱਸ ਦੂੰ, ਜਿਹੜਾ ਵਾਹਣ ਦੀ ਕੈਲਕੂਲੇਸ਼ਨ ਆ ਉਹ ਮੈਂ ਇੱਕ ਵਾਰੀ ਕਰਦਾ ਤਾਂ ਤੁਹਾਨੂੰ ਉਹ ਵੀ ਨਾਲ ਦੀ ਨਾਲ ਹੀ ਦੱਸ ਦਿੰਨਾ ਹੈਗਾ। ਕਿਹੜਾ ਮੈਨੂੰ ਕੈਲਕੂਲੇਸ਼ਨ ਕਰਨ ਦਿਓ, ਪਰ ਆਪਾਂ ਉਸ ਤੋਂ ਪਹਿਲਾਂ ਤੇਲ ਮਿਣ ਲਈਏ। ਕੈਲਕੂਲੇਸ਼ਨ ਦੇਖੋ ਆਪਾਂ ਰੋਂਗ ਨਹੀਂ ਕਰਦੇ, ਕਿਉਂਕਿ ਆਪਾਂ ਨੂੰ ਕੋਈ ਫਾਇਦਾ ਨਹੀਂ ਇਹ ਕਹਿਣ 'ਚ ਵੀ ਆਪਣਾ tractor ਤੇਲ ਨਹੀਂ ਖਾਂਦਾ, ਵੱਧ ਖਾਂਦਾ ਘੱਟ ਖਾਂਦਾ। ਆਪਾਂ ਨੂੰ ਵੀਰ ਕਿਸੇ ਨੇ ਸਪਾਂਸਰ ਨਹੀਂ ਕੀਤਾ ਨਾ ਕਿ tractor ਵਾਲੇ ਕਹਿਣ ਭਰਾਵਾ ਸਾਡੇ tractor ਦਾ ਐਂ ਕਰ ਦਿੱਤਾ, ਲੀਟਰ ਨਾਲ ਹੀ ਕਿੱਲਾ ਵਾਹ ਦਿੰਦਾ। ਸੋ ਜੋ ਹੋਊਗਾ ਆਪਾਂ ਸੱਚ ਹੋਊਗਾ, ਸੱਚ ਤੋਂ ਇਲਾਵਾ ਕੁਝ ਨਹੀਂ ਹੋਊਗਾ। 43 ਲੀਟਰ ਸੀ ਉਦੋਂ, ਠੀਕ ਆ। ਘੰਟੇ ਦੇਖ ਲਾਂਗੇ ਆਪਾਂ ਕਿੰਨੇ ਚੱਲਿਆ। ਯਾਰ ਇਹਦਾ ਬੜਾ ਪੰਗਾ, ਇੱਕ ਵਾਰੀ ਗੇਜ ਕੱਢ ਲਈਏ, ਐਂ ਦੇਖ ਲਈਏ ਯਾਰ ਕਿੰਨਾ ਘੰਟੇ ਚੱਲਿਆ। ਹੁਣ ਬਈ ਕਈ ਵਿਦਵਾਨ ਵੀ ਆਉਣਗੇ ਨਾ ਆਪਣੀ ਵੀਡੀਓ ਥੱਲੇ ਕਿ ਬਾਈ ਗੇਜ ਨਾਲ ਗਲਤ ਆ, ਚਲੋ ਵੀ ਗਲਤ ਠੀਕ ਆ।
1.3 ਘੰਟੇ ਚੱਲ ਪਿਆ, 1 ਘੰਟੇ 18 ਮਿੰਟ ਚੱਲ ਗਿਆ ਇਹ tractor. ਕਿੰਨੇ ਵਾਹਣ ਚ ਉਹ ਵੀ ਤੁਹਾਨੂੰ ਦੱਸਾਂਗੇ। ਲਓ ਵੀ, ਹੁਣ ਹੋ ਜੂ ਡੀਜ਼ਲ ਦਾ ਡੀਜ਼ਲ ਤੇ ਵਾਹਣ ਦਾ ਵਾਹਣ। ਇਹ ਖਾ ਗਿਆ ਮਿੱਤਰੋ 35, 36, 37 ਤੇ 38 ਤੇ ਆ। ਦਿਖਦਾ ਹੋਊ? ਨਹੀਂ ਦਿਖਦਾ ਯਾਰ, ਤੁਹਾਨੂੰ ਦਿਖਣਾ ਨਹੀਂ ਇਹ ਚ ਨਾ। ਪਰ ਮੈਂ 38 ਤੇ ਆਖਿਆ ਤਾਂ ਇਹਦਾ ਮਤਲਬ ਸੱਚ ਹੀ ਆ। ਦੇਖੋ, ਹੁਣ ਤਾਂ ਸਲਾਬ ਚੜ ਗਈ, 38 ਤੋਂ ਉੱਤੇ ਚੜ ਗਿਆ। ਮਿੱਤਰੋ, ਸਾਰੀ ਐਵਰੇਜ ਕੱਢ ਲਈ ਆਪਾਂ ਲਗਭਗ, ਤੁਹਾਨੂੰ ਮੈਂ ਸਕਰੀਨਸ਼ਾਟ ਵੀ ਦਿਖਾਇਆ ਨਾ। 2.7 ਕਿੱਲੇ ਬਣਦੇ ਹੈਗੇ ਤੇ ਹੈਕਟੇਅਰ ਚ ਬਣਦੇ ਸੀ 1 ਪੁਆਇੰਟ ਪਤਾ ਨਹੀਂ 09 ਇਦਾਂ ਜੀ, ਮੈਂ ਤੁਹਾਨੂੰ ਦਿਖਾਈ ਦਿੱਤਾ ਸਾਰਾ। ਤੇ ਹੈਕਟੇਅਰ ਟੂ ਏਕੜ ਕਰਕੇ ਆਪਣਾ 2.7 ਏਕੜ ਬਣ ਗਏ। ਤੇ ਇਹਨੇ ਤੇਲ ਖਾਧਾ ਸੀ 43 ਲੀਟਰ ਸੀਗਾ ਤੇ 38 ਰਹਿ ਗਿਆ ਸੀ, 5 ਲੀਟਰ ਹੋ ਗਿਆ ਨਾ। ਤੇ ਚਲੋ ਆਪਾਂ 1 ਲੀਟਰ ਉੱਤੇ ਕਰ ਲੈਂਦੇ ਆ ਨਾ ਕਈ ਵਾਰ, ਕਿਉਂਕਿ ਆਪਾਂ ਰਾਹ ਦਾ ਤਾਂ ਕੋਈ ਲਾਇਆ ਨਹੀਂ, ਕਿਉਂਕਿ ਰਾਹ ਤਾਂ ਆਪਾਂ ਉਰੇ ਆ ਕੇ ਮਿਲਿਆ ਸੀ। ਬਸ ਐਂ ਲਾ ਲਓ ਅੱਧਾ ਕੋਈ 60 ਕੁ ਫੁੱਟ ਇੱਧਰ ਆਏ ਹੈਗੇ ਆਪਾਂ, ਉਹਦਾ ਚਲੋ ਆਪਾਂ ਲਾਉਂਦੇ ਨਹੀਂ। ਗੇੜੇ ਵੀ ਬਹੁਤ ਮਾਰਦੇ ਆ ਕਈ ਵਾਰ। ਆਪਾਂ ਸਹੀ ਵਾਹਿਆ ਗਾ, ਸਹੀ ਮਾਇਨੇ ਦੇ ਵਿੱਚ ਵਾਹਿਆ ਗਾ ਨਾ, ਇੰਨੇ ਕੁ ਗੇੜੇ ਉੱਤੇ ਥੱਲੇ ਲੱਗ ਜਾਂਦੇ ਨੇ। ਇਹ ਨਹੀਂ ਹੈਗਾ ਕੋਈ ਗੇੜਾ ਇੱਕ ਵੀ ਨਹੀਂ ਮਰਿਆ ਹਨਾ ਪੂਰਾ ਪੂਰਾ। ਕਈ ਵਾਰ ਐਂ ਲਾ ਲਓ 2 ਫੁੱਟ ਥਾਂ ਵਾਸਤੇ ਵੀ ਗੇੜਾ ਲਾਉਣਾ ਪਿਆ ਆਪਾਂ ਨੂੰ। ਤੇ ਆਪਾਂ ਥੋੜੀ ਬਹੁਤੀ ਐਂ ਲਾ ਲੈਂਦੇ ਕਿ tractor 'ਚ ਤੇਲ ਹਲਦਾ ਸੀ, ਅੱਧਾ ਕੁ ਲੀਟਰ ਤਾਂ ਫਰਕ ਪੈ ਗਿਆ ਤੇ ਅੱਧਾ ਕੁ ਲੀਟਰ ਆਪਾਂ ਚਲੋ ਕਹਿ ਦਿੰਦੇ ਹਾਂ ਗੇਜ ਦਾ ਫਰਕ ਪੈ ਗਿਆ। ਪਰ ਤੇਲ ਵੈਸੇ ਤੁਹਾਨੂੰ ਮੈਂ ਦੱਸਤਾ ਕਿੰਨਾ ਖਾਧਾ, ਤੀਜੇ ਮੀਡੀਅਮ ਦੇ ਵਿੱਚ ਸੀ। ਜੇ ਮੈਂ ਇਹੀ ਚੌਥੇ ਮੀਡੀਅਮ ਦੇ ਵਿੱਚ ਵਾਹੁੰਦਾ, ਭਾਵੇਂ tractor ਚੱਲੀ ਜਾਂਦਾ, ਉਹਨੇ ਤੇਲ ਵੱਧ ਖਾਣਾ ਹੀ ਖਾਣਾ ਸੀਗਾ। ਹੁਣ ਜੇ ਆਪਾਂ ਲਾਈਏ ਯਾਰ ਘੰਟਿਆਂ ਦੇ ਹਿਸਾਬ ਤੇ ਨਹੀਂ ਕਿੰਨਾ ਖਾਧਾ, ਉਹ ਮੈਂ ਤੁਹਾਨੂੰ ਦੱਸਦਾ। 6 ਦੇ ਹਿਸਾਬ ਨਾਲ ਵੀ ਦੱਸ ਦੂੰ, 5 ਦੇ ਹਿਸਾਬ ਨਾਲ ਵੀ। ਇਹਦੇ ਹਿਸਾਬ ਨਾਲ ਇਹਨੇ ਖਾਧਾ 4.6 ਲੀਟਰ, 4.5 ਲੀਟਰ ਘੰਟੇ ਦਾ। ਤੇ ਜੇ ਆਪਾਂ ਦੂਜੂ ਲਾਈਏ 5 ਲੀਟਰ ਦੇ ਹਿਸਾਬ ਨਾਲ, ਇਹਨੇ ਖਾਧਾ 3.6 ਮੈਨੂੰ ਲੱਗਦਾ ਇੰਨਾ ਕੁ ਸੀਗਾ ਯਾਰ। ਬਾਕੀ ਮੈਂ ਫਿਰ ਭੁੱਲ ਗਿਆ ਯਾਰ ਹੁਣ ਕੈਲਕੂਲੇਸ਼ਨ, ਬਾਕੀ ਤੁਸੀਂ ਲਾ ਲਿਓ ਹੋਣਾ ਕਿੰਨਾ ਗਾ। ਪਰ ਆਪਾਂ 1 ਲੀਟਰ ਉੱਤੇ ਤਾਂ ਹੀ ਲਾਉਣੇ ਹੁੰਦੇ ਤਾਂ ਕਿ ਆਪਣੀ ਗਲਤ ਫਹਿਮੀ ਨਾ ਹੋਵੇ, ਕਿਉਂਕਿ ਬਾਈ ਜੇ ਫਰਕ ਪੈਣਾ ਹੁੰਦਾ ਨਾ, ਲੀਟਰ ਕਦੀ ਪੈਂਦਾ ਹੁੰਦਾ ਹਰੇਕ ਕਾਸੇ 'ਚ, ਬਾਹਲਾ ਨਹੀਂ। ਤਾਂ ਉਸ ਹਿਸਾਬ ਨਾਲ ਆਪਣੀ ਕਿੱਲੇ ਦੀ ਆਈ, 6 ਦੇ ਹਿਸਾਬ ਨਾਲ ਆਪਣੀ ਕਿੱਲੇ ਦੀ ਆਈ ਐਵਰੇਜ ਆ 2.2 ਕੁ। ਤੇ ਜੇ ਆਪਾਂ 5 ਦੇ ਹਿਸਾਬ ਨਾਲ ਲਾਈਏ ਤਾਂ 1.8 ਲੀਟਰ ਆ ਪਰ ਕਿੱਲਾ। ਤੇ ਤੀਜੇ ਮੀਡੀਅਮ ਦੇ ਵਿੱਚ 20 ਸੀਗੀਆਂ ਤਵੀਆਂ, ਪੂਰਾ ਵਧੀਆ ਵਾਹਣ ਬਣਾਤਾ, ਜਿੰਨਾ ਕੁ ਵਧੀਆ ਬਣਾਉਣਾ ਚਾਹੀਦਾ ਸੀਗਾ ਆਪਾਂ ਨੂੰ। ਵਾਹਣ ਬਹੁਤ ਗਿੱਲਾ ਸੀ, ਤਾਂ ਕਰਕੇ ਦਬ ਰਿਹਾ ਸੀ tractor. ਹੁਣ ਆਪਾਂ ਜੇ ਹੁਣ ਦੇਖੋ ਆਹ ਸੀਜ਼ਨ ਤਾਂ ਨਹੀਂ ਆਪਾਂ ਨੂੰ ਤਵੀਆਂ ਹੁਣ ਲਾਉਣ ਨੂੰ ਮਿਲਣਗੀਆਂ, ਪਰ ਹਾਂ ਐਡਾ ਜ਼ਰੂਰ ਹੈ ਕਿ ਆਪਣੇ ਹੋਰ ਕਿੱਲੇ ਪਏ ਆ ਜੀ, ਉੱਧਰ ਜਾ ਕੇ ਤਵੀਆਂ ਲਾਵਾਂਗੇ ਤੇ ਸਾਰੇ ਐਂਡ 'ਚ ਵੀ ਆਪਾਂ ਰਿਜ਼ਲਟ ਦੱਸਾਂਗੇ ਸਾਰਾ ਕਿੰਨਾ ਖਾਧਾ ਇਹਨੇ। ਆਹ ਦੋ ਦਾ ਤੁਸੀਂ ਦੇਖ ਲਿਓ ਕਿੰਨਾ ਖਾਧਾ, ਠੀਕ ਆ। ਤੇ ਹੁਣ ਆਪਾਂ ਮਿਲਦੇ ਹਾਂ ਅੱਗੇ, ਤੇ ਜੇ ਹੋਊਗਾ ਰਿਜ਼ਲਟ ਸੇਮ ਜੀ ਮੈਂ ਤੁਹਾਨੂੰ ਦੱਸ ਦੂੰਗਾ। ਚਲੋ, ਤੇ ਤੇਲ ਆਪਣਾ ਵੀ ਨਹੀਂ ਹੋਇਆ 43 ਲੀਟਰ ਆਉਣ ਜਾਣ ਦਾ, ਆਪਾਂ ਯਾਰ ਵਿੱਚੋਂ ਅੱਡ ਕੱਢਣਾ ਬਹੁਤ ਔਖਾ ਹੈਗਾ, ਤਾਂ ਕਰਕੇ ਆਪਾਂ ਕਿਲੋਮੀਟਰਾਂ ਦੇ ਐਵਰੇਜ ਦੇ ਹਿਸਾਬ ਨਾਲ ਦੱਸਾਂਗੇ। 4-5 ਦੀ ਐਵਰੇਜ ਹੁੰਦੀ ਹੈਗੀ, ਉਹ ਵਾਹਣ ਦੂਰ ਆ ਗਏ ਆਪਣੇ। ਚਲੋ ਮਿਲਦੇ ਹਾਂ ਫਿਰ ਅੱਗੇ ਜਾ ਕੇ ਆਪਾਂ।
ਲਓ ਵੀ ਮਿੱਤਰੋ, ਸਾਰੇ ਦਿਨ ਦਾ ਆਪਾਂ ਵਾਹ ਤੇ ਵਾਹਣ, ਹੁਣ ਆਪਾਂ ਸਾਰਿਆਂ ਦੀ ਮਿਣਤੀ ਗਿਣਤੀ ਕਰ ਲਈਏ। ਉਹ ਤੜਕੇ ਵਾਲੀ ਦੀ ਤਾਂ ਆਪਾਂ ਕਰ ਹੀ ਲਈ ਸੀ, ਹੁਣ ਇਹਦੀ ਵੀ ਕਰ ਹੀ ਲਈਏ ਕਿ ਕਿਵੇਂ ਕੁਛ ਖਾਧਾ। ਤੀਜੇ 'ਚ ਰੱਖਿਆ ਗੇਅਰ, ਮੈਂ ਚੌਥੇ 'ਚ ਵੀ ਥੋੜਾ ਟਾਈਮ ਲਾਇਆ ਤੇ 2100 ਚੱਕਰਾਂ ਤੇ ਵੀ ਕੀਤਾ। ਮੰਨ ਕੇ ਚਲੋ ਸਾਰਾ ਕੁਝ ਮਿਕਸ ਜਿਹਾ ਕਰਤਾ ਮੈਂ ਅੱਜ। ਤੇ ਹੁਣ ਦੇਖਦੇ ਹਾਂ ਆਪਾਂ ਕੀ ਸਭ ਚਾਰਾ ਕੀ ਕਹਿੰਦਾ ਆਪਣਾ ਅਰਜਨ ਵੈਲੀ ਕਿ ਮੈਂ ਕਿੰਨੇ ਕੁ ਖੁਰਾਕਾਂ ਖਾਧੀਆਂ। ਚਾਰ ਡੰਡੇ ਸੀ, ਦੋ ਕੁ ਰਹਿ ਗਏ, ਦੋ ਤੋਂ ਵੀ ਘੱਟ। ਤੇ ਆਪਾਂ ਕੇਰਾਂ ਵਾਹਣ ਦੀ ਕਰ ਲਈਏ, ਵੱਟਾਂ ਵੁੱਟਾਂ ਨਵੀਆਂ ਨਾ, ਤਾਂ ਕਰਕੇ ਇਹਦੀ ਮਿਣਤੀ ਕਰ ਲਈਏ ਕੇਰਾਂ ਕਿਵੇਂ ਕੁਛ ਆ। ਜਿਹੜਾ ਮੈਂ ਤੁਹਾਨੂੰ ਤੜਕੇ ਦੱਸਿਆ ਸੀ ਨਾ, ਉਹਦਾ ਕਨਫਰਮ ਕਰ ਹੀ ਲਿਆ ਸੀ ਆਪਾਂ। 2 ਤੋਂ 2.5 ਲੀਟਰ ਦੇ ਵਿੱਚ ਖਾਧਾ। ਜਦੋਂ ਉਹਤੋਂ ਬਾਅਦ ਮੈਂ 5.5 ਕਿੱਲੇ ਵਾਹੇ, ਇਹ ਬਾਹਲੇ ਊਟ ਪਟਾਂਗ ਜਿਹੇ ਸੀ ਯਾਰ ਕਿੱਲੇ, ਕੋਈ ਤਿੰਨ ਕੋਨਾ, ਕੋਈ ਕਿਵੇਂ ਜੇ, ਕੋਈ ਔਖਾ ਜਿਹਾ ਹਨਾ, ਬਾਹਲੇ ਗੇੜੇ ਲਾਉਣੇ ਪਏ ਤੇ ਹਰੇਕ ਅੱਧੇ ਕਿੱਲੇ ਦੇ ਅਲੱਗ-ਅਲੱਗ ਮੋੜ ਕੱਢਣੇ ਪਏ। ਇਹਦੇ ਨਾਲ ਆਪਣਾ ਨਾ ਤੇਲ ਖਰਚਾ ਵੱਧ ਗਿਆ ਸੀ, 3.5 ਤੋਂ 3.5 ਲੀਟਰ ਹੋ ਗਿਆ। ਹੁਣ ਐਂਡ ਤੇ ਜਿਹੜਾ ਰਿਜ਼ਲਟ ਆਇਆ ਆਪਣਾ ਸਵੇਰ ਤੋਂ ਲੈ ਕੇ ਆਥਣ ਤੱਕ, ਉਹ ਆਇਆ 3 ਕੁ ਲੀਟਰ 200 ਗ੍ਰਾਮ ਪਰ ਕਿੱਲਾ। ਤੇ ਆਹੀ ਐਵਰੇਜ ਹੋਊ, ਇਹ ਤੋਂ ਅੱਗੇ ਉੱਤੇ ਕੁਛ ਨਹੀਂ ਹੁੰਦੀ ਗੀ ਨਾ, 3, 3.5 ਲੀਟਰ ਦੇ ਵਿੱਚ ਹੀ ਰਹੂਗੀ ਟਰਬੋ ਵਾਲੇ ਦੀ ਵੀ। ਇਹਦਾ ਥੋੜਾ ਤੇਲ ਵਧਾਉਣੇ ਆ, ਥੋੜਾ ਦਬਦਾ। ਅੱਜ ਤੀਜੇ ਮੀਡੀਅਮ 'ਚ ਹੀ ਪਾਇਆ ਆਪਾਂ ਸਾਰਾ ਦਿਨ, ਚੌਥੇ 'ਚ ਵੀ ਇੰਨਾ ਕੁ ਖਾਂਦਾ ਇਹ।